C I C I A staff Tarn Taran ਵੱਲੋਂ ਇੱਕ ਕਿਲੋ ਹੈਰੋਇਨ ਅਤੇ ਪੈਂਤੀ ਹਜ਼ਾਰ ਰੁਪਏ ਡਰੱਗ ਮਨੀ ਸਮੇਤ ਇੱਕ ਵਿਅਕਤੀ ਕਾਬੂ। ਉਧਰ ਦੂਸਰੇ ਮੁਕੱਦਮੇ ਵਿੱਚ ਤਰਨਤਾਰਨ ਪੁਲਿਸ ਵੱਲੋਂ ਸੋਸ਼ਲ ਮੀਡੀਆ ਤੇ ਹਥਿਆਰ ਵਿਖਾ ਕੇ ਗੁੰਡਾਗਰਦੀ ਕਰਨ ਵਾਲੇ ਦੋ ਵਿਅਕਤੀ ਕਾਬੂ। ਇਸ ਮੌਕੇ ਤੇ ਸੁਣੋ ਪੰਜਾਬ ਪੁਲਿਸ ਦਾ ਕੀ ਹੈ ਕਹਿਣਾ।
ਇਹਦੇ ਚ ਅਗੇਨ ਜੀ ਇਹ C I A ਕੋਲ ਇਨਫੋਰਮੇਸ਼ਨ ਸੀਗੀ ਕੁਝ ਬੰਦਿਆਂ ਦੀ ਵੀ ਨਾਰਕੋਟਿਕਸ ਐਨਡੀ 'ਚ ਡੀਲ ਕਰਦੇ ਆ, ਤੇ ਉਹਦੇ ਚ ਜਿਹੜਾ ਅਹ, ਇੱਥੋਂ ਦਾ ਸਬ ਇੰਸਪੈਕਟਰ ਸੀਗਾ C I A ਦਾ, ਉਹ ਐਸ ਏ ਸੁਖਦੇਵ ਸਿੰਘ, ਉਹ ਉੱਥੇ ਉਹਨੇ ਨੱਕ ਲਗਾਇਆ ਹੋਇਆ ਸੀਗਾ ਤੇ ਵਾੜਾ ਸ਼ੇਰ ਸਿੰਘ ਜਿਹੜਾ ਪਿੰਡ ਪੈਂਦਾ ਪੱਟੀ ਦੇ ਵਿੱਚ, ਉੱਥੇ ਉਹਨੇ ਇੱਕ ਬੰਦੇ ਨੂੰ ਸ਼ੱਕ ਦੇ ਬਿਨਾਂ ਤੇ ਰੋਕਿਆ ਸੀਗਾ, ਜਿਹਦਾ ਨਾਂ ਪਤਾ ਪੁੱਛਿਆ ਉਹਨੇ ਤਾਂ ਮਹਾਵੀਰ ਦੱਸਿਆ ਸੀ ਔਰ ਇਹਨੂੰ ਜਿਹੜਾ ਉਹਨੇ ਆਪਸ਼ਨ ਦਿੱਤੀ ਸੀ। ਫਿਰ ਉਹ ਡੀਐਸਪੀ ਪੱਟੀ ਨੂੰ ਮੌਕੇ ਤੇ ਬੁਲਾ ਕੇ ਇਹਨਾਂ ਨੇ ਅਹ, ਜਿਹੜੀ ਉਹਦੀ ਤਲਾਸ਼ੀ ਲਈ ਸੀ। ਤਲਾਸ਼ੀ 'ਚ ਇਹਦੇ ਕੋਲੋਂ ਇੱਕ ਕਿਲੋ ਹੀਰੋਇਨ ਮਿਲੀ ਸੀ ਔਰ ਉਹਦਾ ਐਨਡੀ 'ਚ ਇਹਦਾ ਪਰਚਾ ਦੇ ਕੇ ਅੱਗੇ ਪੈਂਤੀ ਹਜ਼ਾਰ ਰੁਪਈਆ ਇਹਦੇ ਕੋਲੋਂ ਡਰੱਗ ਮਨੀ ਬਰਾਮਦ ਹੋਈ ਸੀ ਔਰ ਅੱਗੇ ਜਿਹੜੀ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਹਦੀ ਬੈਕਵਰਡ ਫਾਰਵਰਡ ਵੀ ਕਿੱਥੇ ਦੇਣੀ ਸੀ, ਕਿੱਥੋਂ ਲੈ ਕੇ ਆਇਆ, ਉਹ ਸਾਰਾ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
ਹੋਰ ਵੀ ਸਰ ਇੱਥੇ ਮਾਮਲੇ ਦਰਜ ਕੋਈ ਹੋਰ ਪਹਿਲਾਂ?
ਸਰ, ਇਹ ਜਿਹੜੀ
ਇਹਦੇ ਤੇ ਹਜੇ ਤੱਕ ਤਾਂ ਨਹੀਂ, ਹਜੇ ਇਹਦੀ ਪੁੱਛਗਿੱਛ ਕਰਨੀ ਹੈ। ਹੁਣ ਅਹ, ਫੜਿਆ ਹੀ ਹੈ, ਹਜੇ ਪੂਰੀ ਡਿਟੇਲ ਇੰਟਰੋਗੇਸ਼ਨ ਹੋਊਗੀ ਤਾਂ ਪਤਾ।
ਸਰ, ਇਹ ਜਿਹੜੀ ਹੈਰੋਇਨ ਹੋ ਸਕਦਾ ਕਿ ਪਾਕਿਸਤਾਨ ਤੋਂ ਲਿੰਕ ਹੋਣ, ਕਿਉਂਕਿ ਬਾਰਡਰ ਏਰੀਆ ਦੇ ਨੇ?
ਦੇਖੋ, ਇੱਥੇ ਤਾਂ ਲੋਕਲ ਦਾ ਕੋਈ ਮੈਨੂਫੈਕਚਰਿੰਗ ਹੈ ਹੀ ਨਹੀਂ ਹੈ, ਆਉਂਦੀ ਤਾਂ ਬਾਹਰੋਂ ਹੀ ਹੈ, ਬਟ ਉਹ ਹਜੇ ਪਤਾ ਲੱਗੇਗਾ ਵੀ ਇਹ ਆਈ ਤਾਂ ਬਾਹਰੋਂ ਹੀ ਹੋਣੀ ਹੈ, ਬਟ ਇੱਥੋਂ ਲੋਕਲ ਕਿਸੇ ਕੋਲੋਂ, ਕਿਹਦੇ ਕੋਲੋਂ ਲੈ ਕੇ ਆਇਆ ਜਾਂ ਇਹਨੇ ਕੋਈ ਡਰੋਨ ਦੇ ਰਾਹੀਂ ਉੱਥੋਂ ਮੰਗਵਾਈ ਹੈ, ਉਹ ਸਾਰੀ ਡਿਟੇਲ ਅਸੀਂ ਇਨਵੈਸਟੀਗੇਸ਼ਨ ਕਰੂਗੀ ਇੰਟਰੋਗੇਸ਼ਨ।
Thank you.
ਇਹ ਜੀ ਇਨਫੋਰਮੇਸ਼ਨ ਸੀਗੀ ਡੀਐਸਪੀ ਡੀ ਸਾਹਿਬ ਕੋਲ, ਤੇ ਉਹਨਾਂ ਦੀ ਇਨਫੋਰਮੇਸ਼ਨ ਤੇ ਜਿਹੜੀ ਅ, ਪੁਲਿਸ ਪਾਰਟੀ ਨੇ ਦੋ ਜਣਿਆਂ ਨੂੰ ਰਾਉਂਡ ਅਪ ਕੀਤਾ ਸੀਗਾ ਔਰ ਇੱਕ ਇੱਥੇ ਦਾ ਅੰਮ੍ਰਿਤਪਾਲ ਸਿੰਘ ਹੈਗਾ ਏਲੀਅਸ ਕਾਲੂ, ਇਹ ਪਿੰਡ ਭੁੱਲਰ ਦਾ ਰਹਿਣ ਵਾਲਾ, ਦੂਜਾ ਜਰਮਨਜੀਤ ਸਿੰਘ ਅਮਨ, ਇਹ ਅੰਮ੍ਰਿਤਸਰ ਦਾ ਰਹਿਣ ਵਾਲਾ ਬੰਡਾਲੇ ਦਾ। ਇਹਨਾਂ ਕੋਲੋਂ ਇੱਕ ਪੰਪ ਐਕਸ਼ਨ ਗਨ ਮਿਲੀ ਹੈ ਤੇ ਦੂਜੀ ਜਿਹੜੀ ਇਹਨਾਂ ਦੀ ਇੰਟਰੋਗੇਸ਼ਨ ਤੋਂ ਪਤਾ ਲੱਗਿਆ, ਉਹਦੇ 'ਚ ਨੌ ਪਰਚੇ ਜਿਹੜੇ ਹੈਗੇ ਆ ਉਹ ਅੰਮ੍ਰਿਤਪਾਲ ਤੋਂ ਪਹਿਲੇ ਦਰਜ ਆ, ਕੋਈ ਆਰਮਜ਼ ਐਕਟ ਦੇ, ਐਨਡੀ ਨੇ, ਤੇ ਇਸ ਤੋਂ ਇਲਾਵਾ ਜਿਹੜਾ ਅ, ਜਾਨੂ ਹੈਗਾ, ਇਹਦੇ ਤੇ ਇੱਕ ਪਰਚਾ ਦਰਜ ਆ ਪੱਚੀ ਚੁਰੰਜਾ ਉਨਾਹਠ ਦਾ। ਇਹਨਾਂ ਨੇ ਪਿੱਛੇ ਰੀਸੈਂਟਲੀ ਇੱਕ ਵੀਡੀਓ ਵੀ ਵਾਇਰਲ ਹੋਈ ਸੀ ਕਿ ਜਿੱਥੋਂ ਸਾਨੂੰ ਇਹ ਅ, ਮਿਲੀ ਸੀ ਇਨਫੋਰਮੇਸ਼ਨ ਕਿ ਇਹਦੇ 'ਚ ਜਿਹੜੇ ਬੰਦੇ ਇੱਥੋਂ ਤਰਨ ਤਾਰਨ ਤੋਂ ਗਏ ਸੀ, ਕੋਈ ਦੀਨਾ ਨਗਰ ਕਿਸੇ ਦਾ ਇਹਨਾਂ ਨੇ ਟਾਈਮ ਟੂਮ ਰੱਖਿਆ ਸੀਗਾ, ਉੱਥੇ ਇਕਾਨਵੇਂ ਨੰਬਰ ਐਫ ਆਈ ਆਰ ਦਰਜ ਹੋਈ ਹੈ ਐਸ ਸੀ ਸੱਠ ਚੌਵੀ ਦੀ। ਉੱਥੇ ਜਾ ਕੇ ਤਾਂ ਇਹਨਾਂ ਨੇ ਵੀਡੀਓ ਬਣਾਈ ਸੀ ਵੀ ਅਸੀਂ ਆਹ ਟਾਈਮ ਤੂੰ ਦਿੱਤਾ ਸੀ, ਇੱਥੇ ਖੜ੍ਹੇ ਹਾਂ, ਤੂੰ ਆ ਜਾ। ਉਹਦੇ ਵੈਪਨ ਇਹਨਾਂ ਨੇ ਬ੍ਰੈਂਡਿਸ਼ ਕੀਤੇ ਸੀਗੇ, ਜਿਹਦੇ 'ਚ ਰਿਵਾਲਵਰ, ਪਿਸਟਲ ਵਗੈਰਾ ਸੀ। ਬਾਕੀ ਬੰਦੇ ਵੀ ਅਸੀਂ ਭਾਲ ਕਰ ਰਹੇ ਹਾਂ ਤੇ ਦੋ ਬੰਦੇ ਜਿਹੜੇ ਸੀਗੇ ਸਾਨੂੰ ਪਿੰਨ ਪੁਆਇੰਟ ਹੋ ਗਏ ਸੀ, ਇਹਨਾਂ ਨੂੰ ਅਸੀਂ ਅਰੈਸਟ ਕਰ ਲਿਆ ਤੇ ਪੱਚੀ ਚੁਰੰਜਾ ਉਨਾਹਠ ਇਹਦੇ 'ਚ ਆਰਮਜ਼ ਐਕਟ 'ਚ ਪਰਚਾ ਦੇ ਦਿੱਤਾ। ਇੱਕ ਪੰਪ ਐਕਸ਼ਨ ਗਨ ਜਿਹੜੀ ਇਹਨਾਂ ਨੇ ਵੀਡੀਓ 'ਚ ਵੀ ਫੜੀ ਹੋਈ ਸੀ, ਉਹ ਰਿਕਵਰ ਕਰ ਲਈ ਇਹਨਾਂ।
ਸਰ, ਇਹ ਜਿਹੜੀ ਪੰਪ ਗਨ ਹੈਗੀ ਹੈ, ਇਹਨਾਂ ਦੀ ਆਪਣੀ ਪਰਸਨਲ ਕਿ ਜਾਂ ਕੋਈ?
ਨਹੀਂ, ਹਜੇ ਤੱਕ ਕੋਈ ਇਹ ਕਾਗਜ਼ ਨਹੀਂ ਪੇਸ਼ ਕਰ ਸਕੇ, ਤਾਂ ਹੀ ਆਰਮਜ਼ ਐਕਟ ਦੇ ਵਿੱਚ।
ਸਰ, ਜਿਹੜੀ ਵੀਡੀਓ ਵੇਖੀ ਗਈ, ਉਸ ਵੀਡੀਓ ਦੇ ਵਿੱਚ ਧਮਕੀ ਤੇ ਉਹ ਵੀਡੀਓ ਜਿਹੜੀ ਆ, ਉਹਦੇ ਆਧਾਰ ਤੇ ਹੀ ਸਾਰਾ ਕੁਝ ਇਹ?
ਹਾਂ, ਬਿਲਕੁਲ ਬਿਲਕੁਲ, ਉਹਦੇ 'ਚ ਅਸੀਂ ਆਇਡੈਂਟੀਫਾਈ ਕਰ ਲਏ ਸੀ ਕਿ ਇਹ ਦੋ ਬੰਦੇ ਸਾਡੇ ਹੈਗੇ, ਫਿਰ ਉਹ ਇਨਫੋਰਮੇਸ਼ਨ ਦੇ ਸਕੇ ਕਿੱਥੇ ਇਹ ਟਿਕੇ ਹੋਏ ਆ, ਉੱਥੋਂ ਅਰੈਸਟ।
ਕਿੱਥੋਂ ਦੇ?
ਤੇ ਲੜਾਈ ਇਹ ਉੱਥੇ ਕਰਨ ਗਏ, ਕੋਈ ਕਾਰਨ ਤੁਹਾਨੂੰ ਪਤਾ ਲੱਗ ਸਕਿਆ ਕਿ ਟਾਈਮ ਟੂਮ ਚੁੱਕਿਆ ਸੀ ਕਿਸ ਤਰ੍ਹਾਂ?
ਕਿਸੇ ਨਾਲ ਕੋਈ ਇਹਨਾਂ ਨਾਲ ਅਹ, ਖਹਿਬਾਜੀ ਸੀਗੀ ਕਿਸੇ ਵੀ ਗਰੁੱਪ 'ਚ, ਤੇ ਉਹ ਬੰਦੇ ਬੰਦੇ ਇਕੱਠੇ ਕਰਕੇ ਇਹਨਾਂ ਨੂੰ ਲੈ ਕੇ ਉੱਥੇ ਗਿਆ ਸੀ, ਤਾਂ ਇਹਨਾਂ ਨੇ ਟਾਈਮ ਉੱਥੇ ਮਿੱਥ ਕੇ ਔਰ ਬਕਾਇਦਾ ਜਾ ਕੇ ਉੱਥੇ ਵੀਡੀਓ ਬਣਾ ਕੇ ਇਹ ਗੱਲ ਕਹੀ ਸੀ।
ਕਿੱਥੋਂ ਦੇ ਆ ਸਾਰੇ ਬੰਦੇ?
ਸਰ, ਕਿੱਥੋਂ ਦੇ ਨੇ?
ਇਹ ਇੱਕ ਤਾਂ ਭੁੱਲਰ ਪਿੰਡ ਦਾ ਰਹਿਣ ਵਾਲਾ ਜੀ, ਜਿਹੜਾ ਅੰਮ੍ਰਿਤਪਾਲ ਹੈਗਾ, ਤੇ ਦੂਜਾ ਜਾਨੂ ਇਹ ਬੰਡਾਲੇ ਦਾ ਰਹਿਣ ਵਾਲਾ ਜੀ।
ਸਰ, ਕੀ ਕਾਰਵਾਈ ਕੀਤੀ ਗਈ?
ਕੇਸ ਰਜਿਸਟਰ ਕਰਤਾ ਜੀ ਆਰਮਜ਼ ਐਕਟ ਦਾ, ਰਿਕਵਰੀ ਹੈ। ਬਾਕੀ ਇਹਨਾਂ ਦੀ ਹਜੇ ਪੁੱਛਗਿੱਛ ਚੱਲ ਰਹੀ ਹੈ ਜੀ ਹੋਰ ਬੰਦੇ ਤੇ, ਬਾਕੀ ਰਿਕਵਰੀ ਹੋਰ ਜਿਹੜੀ ਹੋਏਗੀ ਉਹ ਫਿਰ ਦੱਸ ਦਿਆਂਗੇ।
ਧੰਨਵਾਦ।